ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ ਜਰਨੈਲ, ਸਾਡੇ ਕਿਸਾਨੀ ਨੂੰ ਸਮਰਪਿਤ ਆਗੂ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਖਨੌਰੀ ਬਾਰਡਰ ਤੇ ਸਾਡੇ ਫਸਲਾਂ ਅਤੇ ਨਸਲਾਂ ਨੂੰ ਬਚਾਉਣ ਵਾਸਤੇ 39 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹਨ। ਸੋ ਉਹਨਾਂ ਨੇ 4 ਜਨਵਰੀ ਨੂੰ ਆਪਣੇ ਲੋਕਾਂ ਦੇ ਦਰਸ਼ਨ ਕਰਨੇ ਹਨ, ਜਿਨ੍ਹਾਂ ਲਈ ਉਹ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠੇ ਹਨ। ਆਓ ਅਸੀਂ ਉਸ ਸ਼ਖਸੀਅਤ ਦੇ ਦਰਸ਼ਨ ਕਰੀਏ ਜੋ ਸਾਡੇ ਦਰਸ਼ਨਾਂ ਦੀ ਤਾਂਘ ਰੱਖਦੇ ਹਨ, ਜੋ 4 ਜਨਵਰੀ ਨੂੰ ਖਨੌਰੀ ਬਾਰਡਰ ਤੇ ਬਹੁਤ ਵੱਡੀ ਮਹਾ ਪੰਚਾਇਤ ਹੋਣੀ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਵਰਗ ਦੇ ਲੋਕਾਂ ਸਭ ਗੁੱਸੇ ਗਿਲੇ ਛੱਡ ਕੇ, ਸਭ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਉਹਨਾਂ ਦਾ ਸਾਥ ਦੇਈਏ ਅਤੇ ਮਹਾ ਪੰਚਾਇਤ ਦਾ ਹਿੱਸਾ ਬਣੀਏ। ਸੋ ਅਸੀਂ 4 ਜਨਵਰੀ ਨੂੰ ਖਨੌਰੀ ਬਾਰਡਰ ਤੇ ਪਹੁੰਚੀਏ ਅਤੇ ਆਪਣਾ ਫਰਜ਼ ਨਿਭਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 3 ਜਨਵਰੀ 2025, ਅੱਜ 26 ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਆ। ਅੱਜ 39ਵਾਂ ਦਿਨ ਆ ਉਹਨਾਂ ਦਾ ਮਰਨ ਵਰਤ ਦਾ ਚੱਲ ਰਿਹਾ। ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚ ਰਹੀ ਆ। ਰਾਤ ਨੂੰ ਵੱਡੀ ਗਿਣਤੀ ਦੇ ਵਿੱਚ ਇੱਥੇ ਪਹਿਰੇ ਲਾਏ ਜਾਂਦੇ ਆ ਤਾਂ ਕਿ ਪ੍ਰਸ਼ਾਸਨ ਕਿਸੇ ਵੀ ਤਰ੍ਹਾਂ ਦਾ ਕੋਈ ਧੱਕਾ ਕਰਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਨੂੰ ਇੱਥੋਂ ਚੱਕ ਨਾ ਸਕੇ। ਵੱਡੀ ਗਿਣਤੀ ਦੇ ਵਿੱਚ ਇੱਥੇ ਮਾਈਆਂ, ਭੈਣਾਂ, ਬੱਚੇ ਪਹੁੰਚ ਰਹੇ ਆ। ਅੱਜ ਪਿੰਡ ਦਬੜੀ ਖਾਨੇ ਤੋਂ ਸਾਡੀਆਂ ਭੈਣਾਂ, ਕਿਸਾਨ ਬੀਬੀਆਂ, ਛੋਟੇ ਛੋਟੇ ਬੱਚੇ ਅੱਜ ਰਾਤ ਨੂੰ ਜਾਗ ਕੇ ਮੋਰਚੇ ਦੇ ਵਿੱਚ ਪਹਿਰੇਦਾਰੀ ਦਾ ਜੋ ਸੇਵਾ ਪਹਿਰੇਦਾਰੀ ਦੀ ਨਿਭਾ ਰਹੇ ਨੇ। ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਆ, ਭਰਾਵੋ ਆਜੋ, ਜਾਗਦੀਆਂ ਜ਼ਮੀਰਾਂ ਵਾਲਿਓ, ਖਨੌਰੀ ਬਾਰਡਰ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਜੋ MSP guarantee ਕਾਨੂੰਨ ਬਣਾਉਣਾ ਬਹੁਤ ਵੱਡੀ ਮੰਗ ਹੈ। ਜ਼ਮੀਨ ਨੂੰ, ਬੱਚਿਆਂ ਨੂੰ ਜਿਉਂਦੇ ਰੱਖਣ ਲਈ, ਅਸੀਂ ਤਾਂ ਇੱਥੋਂ ਤੱਕ ਕਹਿੰਦੇ ਆ ਵੀ ਦੇਸ਼ ਨੂੰ ਗੁਲਾਮੀ ਤੋਂ ਬਚਾਉਣ ਦੇ ਲਈ ਇਹ ਵੱਡੀ ਮੰਗ ਆ। ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਇੱਥੇ ਹੋ ਜਾਣਾ, ਇਸ ਲਈ ਵਹੀਰਾਂ ਘੱਤ ਕੇ ਜਲਦੀ ਤੋਂ ਜਲਦੀ ਖਨੌਰੀ ਬਾਰਡਰ ਦੇ ਉੱਤੇ ਪਹੁੰਚੋ। 4 ਤਰੀਕ ਨੂੰ ਹੋਣ ਵਾਲੀ ਵੱਡੀ ਮਹਾ ਕਿਸਾਨ ਮਹਾ ਪੰਚਾਇਤ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਜੋ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਨੇ ਬੇਨਤੀ ਕੀਤੀ ਆ ਕਿ ਅਸੀਂ ਜਿਨ੍ਹਾਂ ਦੀ ਲਈ ਜਾਨ ਦੇਣ ਲਈ ਤਿਆਰ ਬੈਠੇ ਹਾਂ, ਅਸੀਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ। ਆਜੋ ਭਰਾਵੋ, ਲੱਖਾਂ ਦੀ ਗਿਣਤੀ ਦੇ ਵਿੱਚ ਵਹੀਰਾਂ ਘੱਤ ਕੇ ਖਨੌਰੀ ਬਾਰਡਰ ਦੇ ਉੱਤੇ ਪਹੁੰਚੋ। ਕਿਸਾਨ ਵੀਰਾਂ ਨੂੰ, ਕਿਸਾਨ ਬੀਬੀਆਂ ਨੂੰ, ਪਰਿਵਾਰਾਂ ਨੂੰ ਬੇਨਤੀ ਹੈ, ਅੱਜ ਪਰਿਵਾਰ ਸਾਡੇ ਵਿੱਚ ਪਹੁੰਚ ਰਹੇ ਨੇ। ਜਨ ਅੰਦੋਲਨ ਬਣ ਚੁੱਕਿਆ ਭਰਾਵੋ, ਇਹ ਕੋਈ ਆਮ ਅੰਦੋਲਨ ਨਹੀਂ ਰਿਹਾ। ਪਿਛਲੇ ਦਿੱਲੀ ਅੰਦੋਲਨ ਨਾਲੋਂ ਵੀ ਵੱਧ ਕੇ ਸਾਡੇ ਪਰਿਵਾਰਾਂ ਦੇ ਪਰਿਵਾਰ ਇੱਥੇ ਆਪ ਮੁਹਾਰੇ ਉੱਠ ਕੇ ਆ ਰਹੇ ਨੇ। ਸੋ ਬੇਨਤੀ ਆ ਭਰਾਵੋ, ਜਿਹੜਾ ਵੀ ਰਹਿ ਗਿਆ ਮੋਰਚੇ ਦੇ ਵਿੱਚ ਪਹੁੰਚਣ ਨੂੰ, ਜਲਦੀ ਤੋਂ ਜਲਦੀ ਹਾਜ਼ਰੀ ਜ਼ਰੂਰ ਲਵਾਓ। ਬਾਅਦ ਚੋਂ ਪਛਤਾਵਾ ਨਾ ਰਹੇ ਵੀ ਅਸੀਂ ਮੋਰਚੇ ਦੇ ਵਿੱਚ ਪਹੁੰਚੇ ਨਹੀਂ। ਭਰਾਵੋ, ਸਮਾਂ ਰਹਿੰਦੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ ਜਰਨੈਲ, ਸਾਡੇ ਕਿਸਾਨੀ ਨੂੰ ਸਮਰਪਿਤ ਆਗੂ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਖਨੌਰੀ ਬਾਰਡਰ ਤੇ ਸਾਡੇ ਫਸਲਾਂ ਅਤੇ ਨਸਲਾਂ ਨੂੰ ਬਚਾਉਣ ਵਾਸਤੇ 39 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹਨ। ਸੋ ਉਹਨਾਂ ਨੇ 4 ਜਨਵਰੀ ਨੂੰ ਆਪਣੇ ਲੋਕਾਂ ਦੇ ਦਰਸ਼ਨ ਕਰਨੇ ਹਨ, ਜਿਨ੍ਹਾਂ ਲਈ ਉਹ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠੇ ਹਨ। ਆਓ ਅਸੀਂ ਉਸ ਸ਼ਖਸੀਅਤ ਦੇ ਦਰਸ਼ਨ ਕਰੀਏ ਜੋ ਸਾਡੇ ਦਰਸ਼ਨਾਂ ਦੀ ਤਾਂਘ ਰੱਖਦੇ ਹਨ, ਜੋ 4 ਜਨਵਰੀ ਨੂੰ ਖਨੌਰੀ ਬਾਰਡਰ ਤੇ ਬਹੁਤ ਵੱਡੀ ਮਹਾ ਪੰਚਾਇਤ ਹੋਣੀ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਵਰਗ ਦੇ ਲੋਕਾਂ ਸਭ ਗੁੱਸੇ ਗਿਲੇ ਛੱਡ ਕੇ, ਸਭ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਉਹਨਾਂ ਦਾ ਸਾਥ ਦੇਈਏ ਅਤੇ ਮਹਾ ਪੰਚਾਇਤ ਦਾ ਹਿੱਸਾ ਬਣੀਏ। ਸੋ ਅਸੀਂ 4 ਜਨਵਰੀ ਨੂੰ ਖਨੌਰੀ ਬਾਰਡਰ ਤੇ ਪਹੁੰਚੀਏ ਅਤੇ ਆਪਣਾ ਫਰਜ਼ ਨਿਭਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।